ਮੈਂ ਰਾਹੁਲ ਪੁੰਜ, ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਗੁਰਾਇਆ। ਮੈਂ ਦੀਵਾਲੀ ਦੀਆਂ, ਵਿਸ਼ਵਕਰਮਾ ਦੀਆਂ ਔਰ ਗੁਰਪੁਰਬ ਦੀਆਂ ਮੇਰੇ ਵੱਲੋਂ ਤੇ ਮੇਰੀ ਸਮੁੱਚੀ ਟੀਮ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਆਓ ਆਪਾਂ ਸਾਰੇ ਰਲ ਮਿਲ ਕੇ ਇਸ ਵਾਰ ਦੀ ਜਿਹੜੀ ਦੀਵਾਲੀ ਹੈਗੀ ਆ, ਉਹ ਪ੍ਰਦੂਸ਼ਣ ਰਹਿਤ ਮਨਾਈਏ ਔਰ ਵੱਧ ਤੋਂ ਵੱਧ ਜਿਹੜੇ ਹੈਗੇ ਆ ਪੌਦੇ ਲਾਈਏ, ਜਿਸ ਨਾਲ ਵਾਤਾਵਰਨ ਜਿਹੜਾ ਹੈਗਾ ਵਧੀਆ ਰਹੇਗਾ। ਔਰ ਜਿਹੜੀ ਸਰਕਾਰ ਦੀ ਸਾਡੀ ਜਿਹੜੀ ਹੈਗੀ ਆ ਨਸ਼ਾ ਜਿਹੜੀ ਹੈਗਾ ਜੜ੍ਹ ਤੋਂ ਖਤਮ ਕਰਨ ਦੀ ਜਿਹੜੀ ਮੁਹਿੰਮ ਹੈਗੀ ਆ, ਉਹਦੇ ਵਿੱਚ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਓ, ਜਿਹੜਾ ਇੱਕ ਵਾਰੀ ਫਿਰ ਪੰਜਾਬ ਜਿਹੜਾ ਹੱਸਦਾ ਵਸਦਾ ਟੱਪਦਾ ਰੰਗਲਾ ਪੰਜਾਬ ਜਿਹੜਾ ਹੈਗਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।